ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਉੱਤਰ ਭਾਰਤ ਦੇ ਮਸ਼ਹੂਰ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਨਵਰਾਤਰਿਆਂ ਦੇ ਮੌਕੇ ਤੇ ਮਨਾਏ ਜਾ ਰਹੇ ਲੰਗੂਰ ਮੇਲੇ ਵਿੱਚ ਇੱਕ ਵਿਸ਼ੇਸ਼ ਸਮਾਗਮ ਦੇਖਣ ਨੂੰ ਮਿਲਿਆ। ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਬਜਰੰਗੀ ਸੈਨਾਵਾਂ ਆਪਣੇ ਮਹੰਤਾਂ ਦੀ ਅਗਵਾਈ ਹੇਠ ਮੱਥਾ ਟੇਕਣ ਲਈ ਪਹੁੰਚੀਆਂ। ਇਹਨਾਂ ਵਿੱਚੋਂ ਨਰਿੰਦਰ ਸੂਰੀ ਦੀ ਬਜਰੰਗੀ ਸੈਨਾ ਖਾਸ ਤੌਰ ਤੇ ਦਿਖਾਈ ਦੇ ਰਹੀ ਸੀ, ਜੋ ਆਪਣੇ ਪੁਰਖਿਆਂ ਦੀ ਪਰੰਪਰਾ ਨੂੰ ਅੱਗੇ ਵਧਾ ਰਹੀ ਸੀ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਪੂਰਵਜ ਸੁਰਿੰਦਰ ਮਹੰਤ ਕਈ ਸਾਲ ਪਹਿਲਾਂ ਲਾਹੌਰ, ਪਾਕਿਸਤਾਨ ਤੋਂ ਇਸੇ ਰੂਪ ਵਿੱਚ ਆਉਂਦੇ ਸਨ ਅਤੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਮੱਥਾ ਟੇਕਣ ਲਈ ਲਗਭਗ ਪੰਜਾਹ ਕਿਲੋਮੀਟਰ ਪੈਦਲ ਤੁਰਦੇ ਸਨ। ਅੱਜ ਉਸ ਪਰੰਪਰਾ ਦੇ ਚੌਥੀ ਪੀੜ੍ਹੀ ਦੇ ਵੰਸ਼ਜ ਨਰਿੰਦਰ ਸੂਰੀ ਨੇ ਦਸ ਪ੍ਰਸਿੱਧ ਅਖਾੜਿਆਂ ਤੋਂ ਬਜਰੰਗੀ ਸੈਨਾ ਬਣਾਈ, ਉਸੇ ਰੂਪ ਵਿੱਚ ਸਜਾਈ ਅਤੇ ਉਹਨਾਂ ਨੂੰ ਉਹੀ ਪ੍ਰਾਚੀਨ ਤਾਜ ਪਹਿਨਾਏ ਅਤੇ ਉਹਨਾਂ ਨੂੰ ਮੰਦਿਰ ਵਿੱਚ ਮੱਥਾ ਟੇਕਿਆ। ਸ਼ਰਧਾਲੂਆਂ ਨੇ ਬਜਰੰਗੀ ਸੈਨਾ ਦਾ ਜੈਕਾਰਿਆਂ ਨਾਲ ਸਵਾਗਤ ਕੀਤਾ ਅਤੇ ਮੇਲਾ ਸ਼ਰਧਾ ਨਾਲ ਭਰ ਗਿਆ।
ਸਾਡੇ ਗੁਰੂ ਮਹਾਰਾਜ ਮੇਰੇ ਦਾਦਾ ਜੀ ਸ਼੍ਰੀ ਗੁਰੂ ਸੁੰਦਰ ਦਾਸ ਜੀ, ਉਸ ਤੋਂ ਬਾਅਦ ਤੀਹ ਸਾਲ ਹੋ ਗਏ ਮੈਨੂੰ ਬਾਣਾ ਧਾਰਨ ਕੀਤਾ ਸ਼੍ਰੀ ਨਰਿੰਦਰ ਸੂਰੀ ਨੇ। ਸਾਡੇ ਪੂਰਵਜ ਪਹਿਲੇ ਦਾਦਾ ਗੁਰੂ ਸੀ ਜੀ, ਉਹਨਾਂ ਦੇ ਪਿਤਾ ਜੀ ਸੀ, ਉਸ ਤੋਂ ਪਹਿਲੇ ਉਹਨਾਂ ਦੇ ਪਿਤਾ ਜੀ ਸੀ ਜੀ, ਉਹਨਾਂ ਤੋਂ ਹੀ ਇਹ ਬਾਣਾ ਚੱਲਦਾ ਆ ਰਿਹਾ। ਚੌਥੀ ਪੀੜ੍ਹੀ ਸਾਡੀ ਇਸੇ ਚਿਹਰੇ ਤੇ ਜਾ ਰਹੀ ਹੈ ਜੀ। ਲਾਹੌਰ ਤੋਂ ਬਾਣਾ ਪਾਉਂਦੇ ਆ ਰਹੇ ਜੀ। ਹਾਂਜੀ ਹਾਂਜੀ, ਮੁਕਟ ਵੀ ਉਹੀ ਧਾਰਨ ਕਰੀਦਾ, ਚਿਹਰਾ ਵੀ ਉਹੀ ਧਾਰਨ ਕਰੀਦਾ ਜੀ। ਅਸੀਂ ਸੰਦੇਸ਼ ਇਹੀ ਦਿੰਦੇ ਹਾਂ, ਜਿਵੇਂ ਆਪਣੀ ਵਿਧੀ ਵਿਧਾਨ ਨਾਲ ਚੋਲਾ ਧਾਰਨ ਕਰਨ, ਕੋਈ ਕਿਸੇ ਆਂਦੇ ਜਾਂਦੇ ਸੰਗਤ ਨਾਲ ਕੋਈ ਕੁਛ ਨਹੀਂ ਹੋਣਾ ਚਾਹੀਦਾ। ਆਪਣੇ ਵਿਧੀ ਵਿਧਾਨ ਨਾਲ ਪਿਆਰ ਨਾਲ ਮੱਥਾ ਟੇਕ ਕੇ ਪਿਆਰ ਨਾਲ ਆਪਣਾ ਜਿੱਥੇ ਜਿੱਥੇ ਜਾਣਾ ਆਪਣੇ ਸਥਾਨ ਤੇ ਜਾਣਾ। ਸਾਡੇ ਨਿਯਮਾਂ ਦੀ ਮੱਸਿਆ ਵਾਲੇ ਦਿਨ ਚੱਪਲ ਛੱਡੀ ਜਾਂਦੀ, ਚਮੜੇ ਦੀ ਕੋਈ ਚੀਜ਼ ਨਹੀਂ ਪਾਣੀ ਜੀ। ਉਸ ਤੋਂ ਦੂਸਰੇ ਦਿਨ ਸਾਡੀ ਪੂਜਾ ਜਿੰਨੀ ਦੇਰ ਨਹੀਂ ਹੋਣੀ ਉਨੀ ਦੇਰ ਆਪਾਂ ਜਲ ਗ੍ਰਹਿਣ ਵੀ ਨਹੀਂ ਕਰ ਸਕਦੇ ਜੀ। ਭੁੰਜੇ ਸੋਨਾ ਬਸਤਰ ਸਾਡਾ ਜਿਹੜਾ ਚੋਲਾ ਉਹ ਅਲੱਗ ਰਹਿੰਦਾ, ਜਿਹੜਾ ਆਮ ਨਾਰਮਲ ਰੈੱਡ ਚੋਲਾ ਹੈ ਉਹ ਅਲੱਗ ਰਹਿੰਦਾ ਜੀ। ਉਹਦੇ 'ਚ ਆਪਾਂ ਜਾ ਸਕਦੇ ਹਾਂ, ਬਾਥਰੂਮ ਜਾਣਾ ਜਾ ਸਕਦੇ ਹਾਂ। ਉਂਝ ਆਪਾਂ ਚੋਲਾ ਸੁੱਚ ਹੈਗਾ, ਸੁੱਚਾ ਹੀ ਰਹਿਣਾ ਜੀ। ਚੋਲਾ ਨਹੀਂ ਕਰ ਸਕਦੇ ਜੀ, ਚਾਹੇ ਬਾਰਾਂ ਘੰਟੇ ਹੋਣ ਚਾਹੇ ਚੌਵੀ ਘੰਟੇ ਹੋਣ, ਨਹੀਂ ਆਪਾਂ ਨਹੀਂ ਜਾ ਸਕਦੇ ਵਾਸ਼ਰੂਮ 'ਚ।
ਜਿਹੜੇ ਗੁਰੂ ਜੀ ਹੈਗੇ ਸੁੰਦਰ ਉਸਤਾਦ ਸੂਰੀ ਜੀ, ਅੱਗੋਂ ਉਹਨਾਂ ਦੇ ਜਿਹੜੇ ਪੋਤਰੇ ਹੈਗੇ ਨੇ ਨਰਿੰਦਰ ਸੂਰੀ ਜੀ, ਜਿਨ੍ਹਾਂ ਨੂੰ ਸਾਡੇ ਸੁੰਦਰ ਉਸਤਾਦ ਗੁਰੂ ਜੀ ਨੇ ਉਸ ਤੋਂ ਅੱਗੇ ਇਹਨਾਂ ਦੀ ਪੀੜ੍ਹੀ ਜਿਹੜੀ ਹੈਗੀ ਆ ਚਿਹਰਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਪਿੱਛੇ ਪਿੱਛੇ ਜਿਹੜੀ ਸਾਡੇ ਸੈਨਾ ਬਜਰੰਗੀ ਸੈਨਾ ਚੱਲ ਰਹੀ ਹੈ। ਆ ਸਾਡੇ ਸ- ਅਹ ਨਰਿੰਦਰ ਸੂਰੀ ਜੀ ਨੂੰ ਅੱਜ ਤੀਹ ਸਾਲ ਹੋ ਗਏ ਜੀ ਬਾਣਾ ਪਾਉਂਦਿਆਂ ਇੱਥੇ, ਠੀਕ ਹੈ ਨਾ। ਸਭ ਤੋਂ ਪੁਰਾਣਾ ਸ਼ਿਵਾਲਾ ਦਸ਼ਨਾਮੀ ਅਖਾੜਾ ਜੀ ਵਾਲਾ ਦੁਰਗਿਆਣਾ ਕਮੇਟੀ ਦਾ ਇੱਕ ਹਿੱਸਾ ਹੈਗਾ, ਬਹੁਤ ਪ੍ਰਾਚੀਨ ਇੱਕ ਅਖਾੜਾ ਹੈਗਾ ਜੀ। ਤੁਸੀਂ ਸਾਰੇ ਦੁਰਗਿਆਣਾ ਮੰਦਿਰ ਪਹੁੰਚ ਸਕਦੇ ਹੋ, ਠੀਕ ਹੈ ਜੀ। ਤੀਹ ਸਾਲ ਤੋਂ ਸਾਡੇ ਗੁਰੂ ਜੀ ਨਰਿੰਦਰ ਸੂਰੀ ਜੀ ਇੱਥੇ ਬਾਣਾ ਧਾਰਨ ਕਰ ਰਹੇ ਆ ਜੀ, ਠੀਕ ਹੈ ਜੀ। ਇਹਨਾਂ ਦੇ ਆਪਾਂ ਪਿੱਛੇ ਚੱਲੇ, ਮੈਨੂੰ ਛੱਤੀ ਸਾਲ ਹੋ ਗਿਆ ਜੀ, ਠੀਕ ਹੈ ਨਾ। ਸਾਡੇ ਗੁਰੂ ਮਹਾਰਾਜ ਜਿਹੜੇ ਸੁੰਦਰ ਉਸਤਾਦ ਜੀ ਸੀ, ਆਪਾਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕ ਕੇ ਇੱਥੋਂ ਬਾਣਾ ਪਾ ਕੇ ਮੱਥਾ ਹੁਣ ਵੱਡੇ ਹਨੂੰਮਾਨ ਮੰਦਰ ਟੇਕ ਕੇ ਇੱਥੇ ਆ ਰਹੇ ਆ।
ਸ੍ਰੀ ਵੱਡਾ ਹਨੁਮਾਨ ਮੰਦਿਰ ਵਿਖੇ, ਜਿੱਥੇ ਕਿ ਅੱਜ ਕੱਲ੍ਹ ਲੰਗੂਰ ਮੇਲਾ ਤੇ ਬਜਰੰਗੀ ਸੈਨਾ ਦਾ ਮੇਲਾ ਚੱਲਦਾ ਪਿਆ ਹੈ, ਇੱਥੇ ਜਿਹੜੇ ਕਿ ਸ਼ਹਿਰ ਦੇ ਵੱਖ-ਵੱਖ ਬਜਰੰਗੀ ਸੈਨਾ ਆਪਣੇ ਮਹੰਤਾਂ ਦੇ ਨਾਲ ਮੱਥਾ ਟੇਕਣ ਵਾਸਤੇ ਆਉਂਦੇ ਨੇ।
ਉੱਥੇ ਹੀ ਜੋ ਤੁਹਾਨੂੰ ਦੱਸਾਂਗੇ, ਅਸੀਂ ਰੂਬਰੂ ਕਰਾਉਣ ਜਾ ਰਹੇ ਤੁਹਾਨੂੰ ਕਿ ਜਿਹੜੇ ਕਿ ਰੂ ਜਿਹੜੇ ਕਿ ਲਾਹੌਰ ਤੋਂ ਜਿਹੜੇ ਕਿ ਉਹਨਾਂ ਦੇ ਪੂਰਵਜ ਜਿਹੜੇ ਕਿ ਆਪ ਤੋਂ ਮੱਥਾ ਟੇਕਣ ਵਾਸਤੇ ਆਉਂਦੇ ਸੀ ਤੇ ਉਹ ਨਤਮਸਤਕ ਹੋ ਕੇ ਜਿਹੜਾ ਕਿ ਬਜਰੰਗ ਬਲੀ ਕੋਲ ਆਸ਼ੀਰਵਾਦ ਲੈਂਦੇ, ਉਹਨਾਂ ਦੇ ਵੰਸ਼ ਦੇ ਅੱਜ ਕੱਲ੍ਹ ਜਿਹੜੇ ਕਿ ਨਰਿੰਦਰ ਸੂਰੀ ਜੀ ਆਪਣੀ ਜਿਹੜੀ ਪਾਰਟੀ ਦੇ ਨਾਲ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਤੇ ਬਜਰੰਗ ਬਲੀ ਦਾ ਆਸ਼ੀਰਵਾਦ ਲੈ ਕੇ ਜਾਂਦੇ। ਉਹਨਾਂ ਨੇ ਦੱਸਿਆ ਕਿ ਜਿ- ਪਾਰਟੀ ਜਿਹੜੇ ਕਿ ਲੋਕਾਂ ਕੋਲ ਸ਼ਗਨ ਵੀ ਲੈਂਦੇ ਆ, ਉਹਨਾਂ ਦੀ ਪਾਰਟੀ ਵਿੱਚ ਨਾ ਤੇ ਕਿਸੇ ਸੇਵਾਦਾਰ ਕੋਲ ਕੋਈ ਪੈਸਾ ਲਿੱਤਾ ਜਾਂਦਾ ਹੈ, ਨਾ ਹੀ ਲੋਕਾਂ ਦੇ ਘਰਾਂ ਵਿੱਚ ਫੇਰਾ ਪਾਉਣ ਵਾਸਤੇ ਕੋਈ ਸ਼ਗਨ ਲਿੱਤਾ ਜਾਂਦਾ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਆਰ ਕਸਨੀ, Fastway khabarnama, ਅੰਮ੍ਰਿਤਸਰ।